ਪੁਲਸ ਵੱਲੋਂ ਲੋਕਾਂ ਨੂੰ ਫੋਨ ਆਉਣੇ ਸ਼ੁਰੂ ਹੋ ਗਏ ਤੇ ਲੋਕ ਜਦੋਂ ਥਾਣੇ ਪਹੁੰਚੇ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਕਿਉਂਕਿ ਇਹਨਾਂ ਲੋਕਾਂ ਦੇ ਮੋਬਾਈਲ ਫੋਨ ਚੋਰੀ ਹੋ ਗਏ ਸੀ ਤੇ ਇਹਨਾਂ ਨੇ ਰਿਪੋਰਟ ਲਿਖਵਾਈ ਹੋਈ ਸੀ ਤੇ ਹੁਣ ਪੁਲਸ ਵੱਲੋਂ ਬੜੀ ਮਿਹਨਤ ਮੁਸ਼ੱਕਤ ਕਰਦੇ ਹੋਏ ਇਹਨਾਂ ਲੋਕਾਂ ਦੇ ਮੋਬਾਈਲ ਫੋਨਾਂ ਨੂੰ ਬਰਾਮਦ ਕੀਤਾ ਗਿਆ ਹੈ ਤੇ ਇਹਨਾਂ ਲੋਕਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਕਿ ਐਸਐਸਪੀ ਗੁਰਦਾਸਪੁਰ ਦੇ ਦਫ਼ਤਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਫੋਨ ਲੈਣ ਦੇ ਲਈ ਪਹੁੰਚੇ ਲੋਕਾਂ ਨੇ ਦੱਸਿਆ ਕਿ ਉਹ ਆਪਣੇ ਗੁੰਮ ਹੋਏ ਫੋਨ ਲੈਣ ਆਏ ਨੇ ਤੇ ਲੋਕਾਂ ਨੇ ਕਿਹਾ ਹੈ ਕਿ ਮੋਬਾਈਲ ਦੀ ਕੀਮਤ ਤੋਂ ਵੱਧ ਕੇ ਉਹਨਾਂ ਦੇ ਵਿੱਚ ਉਹਨਾਂ ਦਾ ਕੀਮਤੀ ਡਾਟਾ ਹੈ ਜੋ ਉਹਨਾਂ ਨੂੰ ਵਾਪਸ ਮਿਲ ਗਿਆ ਤੇ ਨਾਲ ਹੀ ਉਹ ਗੁਰਦਾਸਪੁਰ ਦੇ ਐਸਐਸਪੀ ਦਾ ਧੰਨਵਾਦ ਕਰਦੇ ਨਹੀਂ ਥੱਕ ਰਹੇ ਸੀ। ਉੱਥੇ ਹੀ ਐਸਐਸਪੀ ਗੁਰਦਾਸਪੁਰ ਦੇ ਮੁਤਾਬਿਕ ਉਹਨਾਂ ਦੀ ਸਾਈਬਰ ਸੈੱਲ ਦੀ ਟੀਮ ਵੱਲੋਂ ਖਾਸ ਮੁਹਿੰਮ ਬੀਤੇ ਕਈ ਮਹੀਨਿਆਂ ਤੋਂ ਚਲਾਈ ਜਾ ਰਹੀ ਹੈ ਕਿ ਜੋ ਵੀ ਕੋਈ ਨਾਗਰਿਕ ਆਪਣੇ ਗੁੰਮ ਹੋਏ ਫੋਨ ਬਾਰੇ ਉਹਨਾਂ ਨੂੰ ਇਤਲਾਹ ਦਿੰਦਾ ਹੈ ਤਾਂ ਇਸ ਤੋਂ ਬਾਅਦ ਤਕਨੀਕੀ ਤੌਰ ਤੇ ਟੀਮ ਫੋਨ ਨੂੰ ਟਰੇਸ ਕਰਦੀ ਹੈ ਤੇ ਉਹਨਾਂ ਦੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵੀ ਮੋਬਾਈਲ ਦਾ ਸਹੀ ਮਾਲਿਕ ਹੈ ਉਹ ਉਸ ਤੱਕ ਉਹ ਮੋਬਾਈਲ ਪੁੱਜਦਾ ਹੋਵੇ। ਤੇ ਮੁਹਿੰਮ ਦੇ ਵਿੱਚ ਇਹ ਵੀ ਸਾਹਮਣੇ ਆਉਂਦਾ ਹੈ ਕਿ ਕਈ ਮੋਬਾਈਲ ਫੋਨ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਵਾਪਸ ਲਿਆਂਦੇ ਗਏ ਨੇ।
ਇਹ ਮੇਰਾ ਫੋਨ ਚੌਥੇ ਮਹੀਨੇ ਡਿੱਗ ਗਿਆ ਸੀ ਗੱਡੀ ਵਿੱਚੋਂ, ਮੰਨ ਲਓ ਗਿਰ ਗਿਆ ਸੀ। ਹੁਣ ਵੀਵੋ ਦਾ ਜੀ।
ਕਿਹੜੀ ਕੰਪਨੀ ਦਾ ਫੋਨ ਸੀ?
ਜੀ, ਕਦੋਂ ਗੁਆਚਿਆ ਜੀ?
ਇਹ ਚੌਥੇ ਮਹੀਨੇ।
ਫਿਰ ਤੁਸੀਂ ਕੰਪਲੇਨ ਕੀਤੀ ਸੀ ਪੁਲਿਸ ਨੂੰ?
ਹਾਂਜੀ, ਸਾਈਬਰ ਸੈੱਲ 'ਚ ਸਾਂਝ
ਹਾਂਜੀ। ਜੀ।
ਬਾਅਦ ਵਿੱਚ ਜਦੋਂ ਹੁਣ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਲੱਭ ਗਿਆ?
ਕੇਂਦਰ। ਹਾਂ, ਇਹ 15 ਕੁ ਦਿਨ ਪਹਿਲਾਂ ਆਇਆ ਸੀ।
ਕਿੰਨੀ ਕੀਮਤ ਦਾ ਫੋਨ ਹੋਏਗਾ?
17,000 ਦਾ ਲਿਆ ਸੀ।
ਕੋਈ ਉਮੀਦ ਹੈਗੀ ਸੀ ਜਦੋਂ ਗੁਆਚਿਆ ਕਿ ਲੱਭ,
ਹੈ ਨਹੀਂ ਹੈਗੀ, ਖਤਮ ਹੋ ਗਈ ਉਮੀਦ।
ਪਰ ਹੁਣ ਲੱਭ ਗਿਆ, ਖੁਸ਼ ਹੋ?
ਹੁਣ ਲੱਭ ਗਿਆ, ਹੁਣ ਵਧੀਆ ਹੋਇਆ।
ਕੀ ਕਹੋਗੇ ਐਸਐਸਪੀ ਸਾਹਿਬ ਨੂੰ?
ਬਹੁਤ ਵਧੀਆ ਇਹਨਾਂ ਨੇ ਕੀਤਾ ਵਾ ਸਭ ਠੀਕ ਹੈ।
ਜੀ।
ਇਹ ਮਿਲਦੀ ਹੈ ਨਹੀਂ ਹੈ ਚੀਜ਼, ਪਰ ਚਲੋ ਮਿਲ ਗਿਆ, ਵਧੀਆ ਹੋ ਗਿਆ ਸਾਰਾ।
100 ਦੇ ਕਰੀਬ ਫੋਨ ਦਿੱਤੇ ਗਏ ਅੱਜ, ਇਹ ਵੀ ਬੜੀ ਵੱਡੀ ਗੱਲ।
ਹਾਂਜੀ, 101 ਫੋਨ ਦਿੱਤੇ ਗਏ।
ਤੇ ਕਿਦੋਂ ਫੋਨ ਗੁੰਮ ਹੋਇਆ ਜੀ?
ਫੋਨ ਮੇਰੇ ਗਵਾਚੇ ਨੂੰ 3-4 ਮਹੀਨੇ ਹੋ ਗਏ ਸੀ।
ਕਿੱਥੇ ਗੁਆਚਿਆ ਸੀ ਫੋਨ?
ਫੋਨ ਅੱਬਲ ਖੈਰ ਪੁਲ ਤੇ ਗਵਾਚਾ ਸੀ, ਦਰਿਆ ਵਾਲੇ ਰੋਡ ਤੇ, ਤੇ ਹੁਣ ਫੋਨ ਮਿਲ ਗਿਆ ਮੈਨੂੰ।
ਕਿਹੜੀ ਕੰਪਨੀ ਦਾ ਫੋਨ ਸੀ?
ਮੇਰਾ ਓਪੋ ਦਾ ਫੋਨ ਸੀ।
ਫੋਨ ਆਇਆ ਸੀ ਕੋਈ ਜਾਂ ਕਿੱਦਾਂ?
ਮੁਲਾਜ਼ਮ ਆਏ ਸੀ ਘਰ, ਉਹ ਕਹਿੰਦੇ ਸੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਐਸਐਸਪੀ ਦੇ ਦਫ਼ਤਰ 'ਚ ਆ ਕੇ ਲੈ ਜਾਓ।
ਕੀ ਕਹਿੰਦੇ ਜੀ? ਅੱਜ ਮਿਲ ਗਿਆ ਫੋਨ ਤੁਹਾਨੂੰ?
ਹਾਂਜੀ।
ਕਿੰਨੀ ਕੁ ਕੀਮਤ ਦਾ ਹੋਏਗਾ?
ਇਹ 16,000 ਰੁਪਏ ਦਾ ਹੈ।
ਤੇ ਠੀਕ, ਹੁਣ ਖੁਸ਼ ਹੋ, ਫੋਨ ਮਿਲ ਗਿਆ?
ਹਾਂਜੀ।
ਐਸਐਸਪੀ ਦੇ ਮੁਤਾਬਿਕ ਹੁਣ ਤੱਕ ਉਹਨਾਂ ਵੱਲੋਂ ਤਕਰੀਬਨ 50 ਲੱਖ ਰੁਪਏ ਤੋਂ ਵੱਧ ਦੀ ਕੀਮਤ ਦੇ 100 ਗਵਾਚੇ ਮੋਬਾਈਲ ਫੋਨ ਲੱਭ ਕੇ ਸਹੀ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ ਤੇ ਅੱਗੇ ਵੀ ਉਹਨਾਂ ਦੀ ਇਹ ਮੁਹਿੰਮ ਜਾਰੀ ਰਹੇਗੀ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।